ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲਬਾਤ ਕਰਨ ਵਾਲੇ ਹਾਂ ਕੁੰਭ, ਮੇਖ ਅਤੇ ਮਿਥੁਨ ਰਾਸ਼ੀ ਵਾਲਿਆਂ ਦੇ ਹੱਥ ਕਿਹੜਾ ਖਜ਼ਾਨਾ ਲੱਗਣ ਵਾਲਾ ਹੈ, ਕੀ ਕੀ ਉਹਨਾਂ ਦੀ ਕਿਸਮਤ ਦੇ ਵਿੱਚ ਲਿਖਿਆ ਹੋਇਆ ਹੈ ਜੋ ਇਹਨਾਂ ਦਸ ਦਿਨਾਂ ਦੇ ਵਿੱਚ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਸ਼੍ਰੀ ਗਣੇਸ਼ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗਣੇਸ਼ ਜੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਦੇ ਲਈ ਬਣ ਜਾਵੇ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਕੁੰਭ ਰਾਸ਼ੀ ਵਾਲੇ, ਮੇਖ ਰਾਸ਼ੀ ਵਾਲੇ ਤੇ ਮਿਥੁਨ ਰਾਸ਼ੀ ਵਾਲੇ ਮਠਿਆਈ ਵੰਡਣ ਦੇ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਤੁਹਾਡੇ ਲਈ ਸਰਵ ਸਿੱਧੀ ਯੋਗ ਸ਼੍ਰੀ ਗਣੇਸ਼ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਲਈ ਉੱਨੀ ਜੂਨ ਤੋਂ ਲੈ ਕੇ ਇਕੱਤੀ ਜੂਨ ਤੱਕ, ਯਾਨੀ ਕਿ ਮਹੀਨੇ ਦੇ ਇਸ ਆਖਰੀ ਦਿਨਾਂ ਦੇ ਵਿੱਚ ਬਹੁਤ ਵੱਡਾ ਖਜ਼ਾਨਾ ਹੁਣ ਤੁਹਾਡੇ ਹੱਥ ਲੱਗਣ ਵਾਲਾ ਹੈ। ਹੁਣ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਕੋਲ ਹੋ ਹੋ ਜਾਵੇਗਾ ਪੈਸਾ ਹੀ ਪੈਸਾ। ਸਮਝ ਲਓ ਕਿ ਛੱਪੜ ਪਾੜ ਕੇ ਤੁਹਾਡੇ ਉੱਪਰ ਧਨ ਦੀ ਵਰਖਾ ਹੋਣ ਵਾਲੀ ਹੈ। ਤੁਹਾਡੇ ਲਈ ਰਿੱਧੀ ਸਿੱਧੀ ਦੇ ਯੋਗ ਮਾਲਕ ਭਗਵਾਨ ਸ਼੍ਰੀ ਗਣੇਸ਼ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਹੁਣ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ। ਇਹਨਾਂ ਦਿਨਾਂ ਦੇ ਵਿੱਚ ਰਿੱਧੀ ਸਿੱਧੀ, ਗੱਜ ਕੇਸਰੀ ਯੋਗ, ਸਵਾਰਥ ਸਿੱਧੀ ਯੋਗ, ਮਹਾਲਕਸ਼ਮੀ ਯੋਗ, ਸ਼ੁਭ ਸੰਜੋਗ ਤੁਹਾਡੇ ਲਈ ਬਣਨ ਜਾ ਰਿਹਾ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਮਿਥੁਨ ਰਾਸ਼ੀ ਵਾਲਿਓ ਤੇ ਮੇਖ ਰਾਸ਼ੀ ਵਾਲਿਓ, ਇਹਨਾਂ ਦਸ ਦਿਨਾਂ ਦੇ ਅੰਦਰ ਜੋ ਕਿ ਤੁਹਾਨੂੰ ਬੜਾ ਹੀ ਲਾਭ ਹੋਣ ਵਾਲਾ ਹੈ। ਤੁਹਾਨੂੰ ਵੱਡੇ ਵੱਡੇ ਧਨ ਲਾਭ ਹੋਣ ਵਾਲੇ ਹਨ, ਵੱਡੀਆਂ ਵੱਡੀਆਂ ਸਫਲਤਾਵਾਂ ਦੀ ਪ੍ਰਾਪਤੀ ਹੋ ਜਾਵੇਗੀ। ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਦੇ ਨਾਲ ਤੁਹਾਡੀ ਕਿਸਮਤ ਦੇ ਵਿੱਚ ਹੁਣ ਤੁਹਾਨੂੰ ਲਾਭ ਮਿਲਣ ਵਾਲੇ ਹਨ। ਸਾਰੀਆਂ ਹੀ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋਣ ਵਾਲੀਆਂ ਹਨ। ਜੋ ਵੀ ਤੁਸੀਂ ਚਾਹੁੰਦੇ ਸੀ ਉਹ ਹੁਣ ਮਿਲ ਜਾਵੇਗਾ। ਕੁੱਲ ਮਿਲਾ ਕੇ ਤੁਹਾਡੇ ਲਈ ਸਮਾਂ ਚੰਗਾ ਹੈ, ਕਿਉਂਕਿ ਤੁਹਾਡੇ ਲਈ ਰਿੱਧੀ ਸਿੱਧੀ ਯੋਗ ਬਣਦੇ ਦਿਖਾਈ ਦੇ ਰਹੇ ਹਨ, ਜੋ ਕਿ ਗਿਆਰਾਂ ਸਾਲਾਂ ਦੇ ਬਾਅਦ ਤੁਹਾਡੇ ਲਈ ਬਣਨ ਵਾਲੇ ਹਨ। ਇਹਨਾਂ ਦਿਨਾਂ ਦੇ ਵਿੱਚ ਤਿੰਨ ਰਾਸ਼ੀ ਵਾਲਿਆਂ ਦੀ ਕਿਸਮਤ ਚਮਕ ਜਾਵੇਗੀ, ਕਿਸਮਤ ਬਦਲ ਜਾਵੇਗੀ। ਦੋਸਤੋ, ਵੀਡੀਓ ਨੂੰ ਬਿਲਕੁਲ ਵੀ ਮਿਸ ਨਾ ਕਰਨਾ, ਅੰਤ ਤੱਕ ਧਿਆਨ ਦੇ ਨਾਲ ਸੁਣਨਾ, ਕਿਉਂਕਿ ਹੋ ਸਕਦਾ ਹੈ ਤੁਹਾਡੀ ਰਾਸ਼ੀ ਵੀ ਇਹਨਾਂ ਤਿੰਨ ਰਾਸ਼ੀਆਂ ਦੇ ਵਿੱਚੋਂ ਇੱਕ ਹੋਵੇ, ਜੋ ਕਿ ਤੁਹਾਡੇ ਲਈ ਬਹੁਤ ਹੀ ਨਾਮਕਾਰੀ ਸਾਬਤ ਹੋ ਜਾਵੇਗੀ, ਤੁਹਾਨੂੰ ਲਾਭ ਮਿਲੇਗਾ। ਇਹਨਾਂ ਸਾਵਧਾਨੀਆਂ ਨੂੰ ਵਰਤਣ ਦੇ ਨਾਲ ਸਭ ਤੋਂ ਪਹਿਲੀ ਬੇਨਤੀ ਕਰਦੇ ਹਾਂ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਦੇ ਲਈ ਅਤੇ ਮੇਖ ਤੇ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਉੱਨੀ ਜੂਨ ਤੋਂ ਇਕੱਤੀ ਜੂਨ ਤੱਕ, ਯਾਨੀ ਕਿ ਜੂਨ ਦੇ ਅਖੀਰੀ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦਾ ਸਮਾਂ ਤੁਹਾਡੇ ਲਈ ਰਹਿਣ ਵਾਲਾ ਹੈ, ਆਓ ਜਾਣਦੇ ਹਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਸਥਿਤੀ ਦੇ ਵਿੱਚ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਜੀ ਦੀ ਅਸੀਮ ਕਿਰਪਾ ਤੁਹਾਡੇ ਉੱਪਰ ਬਣ ਚੁੱਕੀ ਹੈ।
ਇਹ ਸਮਾਂ ਧਨ ਪ੍ਰਾਪਤੀ ਦਾ ਸਮਾਂ ਤੁਹਾਡੇ ਲਈ ਹੋਵੇਗਾ। ਇਹ ਸਮਾਂ ਤੁਹਾਡੇ ਲਈ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲਾ ਹੈ, ਕਿਉਂਕਿ ਇਸ ਸਮੇਂ ਦੇ ਵਿੱਚ ਤੁਹਾਡੇ ਲਈ ਰਿੱਧੀ ਸਿੱਧੀ ਯੋਗ, ਰਾਜਯੋਗ, ਸਵਾਰਥ ਸਿੱਧੀ ਯੋਗ ਜੋ ਕਿ ਤੁਹਾਨੂੰ ਧਨ ਸੰਬੰਧੀ ਪ੍ਰਾਪਤੀ ਦੇ ਲਈ ਬਣ ਰਹੇ ਹਨ, ਉਸ ਨੂੰ ਆਪਣੇ ਸਮੇਂ ਨੂੰ ਹੱਥ ਵਿੱਚੋਂ ਨਾ ਜਾਣ ਦਿਓ। ਅਸੀਂ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੇ ਵਿੱਚ ਗ੍ਰਹਿਾਂ ਦੇ ਵਿੱਚ ਜਿਹੜੇ ਪਰਿਵਰਤਨ ਹੋਣਗੇ, ਉਹ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਸਿੱਧ ਹੋਣਗੇ, ਕਿਉਂਕਿ ਇਸ ਤਰ੍ਹਾਂ ਦੇ ਬਣ ਚੁੱਕੇ ਹਨ ਜੋ ਤੁਹਾਡੇ ਲਈ ਵਿਗੜੇ ਹੋਏ ਕੰਮਾਂ ਨੂੰ ਵੀ ਸਵਾਰ ਦੇਣਗੇ। ਉਹ ਭਗਵਾਨ ਗਣੇਸ਼ ਜੀ ਦੀ ਕਿਰਪਾ ਦੇ ਨਾਲ ਬਣਨ ਜਾ ਰਹੇ ਹਨ। ਅਤੇ ਸਭ ਤੋਂ ਵੱਡੀ ਗੱਲ ਤੁਹਾਡੇ ਲਈ ਇਹ ਹੈ ਕਿ ਨੌਕਰੀ ਸੰਬੰਧੀ ਤੁਹਾਡੇ ਲਈ ਸਮਾਂ ਬਹੁਤ ਚੰਗਾ ਰਹਿਣ ਵਾਲਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਮੁਕਾਮ ਤੇ ਤੁਸੀਂ ਪਹੁੰਚ ਜਾਓਗੇ, ਜਿਸ ਉੱਪਰ ਤੁਹਾਨੂੰ ਮਾਨ ਸਨਮਾਨ ਪ੍ਰਾਪਤ ਹੋ ਜਾਵੇਗਾ। ਧਰਮ ਕਰਮ ਤੇ ਧਾਰਮਿਕ ਕੰਮਾਂ ਦੇ ਵਿੱਚ ਤੁਹਾਡੀ ਰੁਚੀ ਜ਼ਿਆਦਾ ਹੋਵੇਗੀ। ਘਰ ਦੇ ਵਿੱਚ ਸੰਤੁਲਨ ਅਤੇ ਬਿਹਤਰੀਨ ਵਿਹਾਰ ਤੁਸੀਂ ਬਣਾ ਕੇ ਰੱਖਣਾ ਹੈ। ਜੇਕਰ ਤੁਸੀਂ ਪੈਸਾ ਕਿਸੇ ਨੂੰ ਉਧਾਰ ਦਿੱਤਾ ਹੈ ਤਾਂ ਉਸ ਪੈਸੇ ਦੇ ਵਿੱਚੋਂ ਕੁਝ ਹਿੱਸਾ ਤੁਹਾਨੂੰ ਵਾਪਸ ਮਿਲ ਸਕਦਾ ਹੈ। ਜੇਕਰ ਤੁਸੀਂ ਕੋਸ਼ਿਸ਼ ਕਰੋਗੇ ਤਾਂ ਉਧਾਰ ਦਿੱਤਾ ਪੈਸਾ ਤੁਹਾਨੂੰ ਪੂਰਾ ਹੀ ਵਾਪਸ ਮਿਲ ਜਾਵੇਗਾ। ਵੈਸੇ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ। ਜੇਕਰ ਕੋਈ ਬਿਜ਼ਨਸ ਕਰਦੇ ਹੋ ਤਾਂ ਉਹਦੇ ਪ੍ਰਤੀ ਧਨ ਪ੍ਰਾਪਤੀ ਦੇ ਪ੍ਰਬਲ ਯੋਗ ਹਨ, ਤੁਹਾਡੇ ਲਈ ਜ਼ਿਆਦਾ ਬਣ ਰਹੇ ਹਨ। ਜੋ ਵੀ ਤੁਹਾਨੂੰ ਮੌਕਾ ਮਿਲੇ ਉਸ ਨੂੰ ਹੱਥੋਂ ਨਾ ਜਾਣ ਦੇਣਾ, ਸਮੇਂ ਦਾ ਭਰਪੂਰ ਲਾਭ ਉਠਾ ਲੈਣਾ, ਕਿਉਂਕਿ ਇਸ ਸਮੇਂ ਤੁਸੀਂ ਆਪਣੇ ਸਾਰੇ ਕੰਮਾਂ ਦੇ ਵਿੱਚ ਸਫਲ ਹੋ ਜਾਓਗੇ। ਸਾਰੇ ਹੀ ਕੰਮਾਂ ਨੂੰ ਯੋਜਨਾਬੱਧ ਤਰੀਕੇ ਦੇ ਨਾਲ ਕਰੋਗੇ। ਤੁਹਾਡੇ ਘਰ ਦੇ ਵਿੱਚ ਮਹਿਮਾਨਾਂ ਦਾ ਆਗਮਨ ਹੋ ਜਾਵੇਗਾ। ਸਾਰੇ ਮਹਿਮਾਨ ਤੁਹਾਡੇ ਨਾਲ ਮਿਲ ਜੁਲ ਕੇ ਰਹਿਣਗੇ, ਤੁਹਾਡੀ ਤਾਰੀਫ ਵੀ ਕਰਨਗੇ। ਅਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਵਧਾਨੀ ਦੇ ਤੌਰ ਤੇ ਕਦੇ-ਕਦੇ ਤੁਹਾਡੇ ਮਨ ਦਾ ਸੁਭਾਅ ਦੂਸਰਿਆਂ ਦੇ ਪ੍ਰਤੀ ਮਤਲਬ ਬਣ ਸਕਦਾ ਹੈ। ਘਰ ਦੇ ਵਿੱਚ ਕਿਸੇ ਵੀ ਛੋਟੀ ਜਿਹੀ ਗੱਲ ਤੋਂ ਗਲਤਫਹਿਮੀ ਪੈਦਾ ਹੋ ਸਕਦੀ ਹੈ। ਇਸ ਲਈ ਇਹਨਾਂ ਤਿੰਨ ਰਾਸ਼ੀ ਵਾਲਿਆਂ ਨੇ ਇਹਨਾਂ ਗੱਲਾਂ ਹੋਰ ਹੀ ਧਿਆਨ ਰੱਖਣਾ ਹੈ ਤੇ ਸਾਵਧਾਨੀ ਵਰਤ ਲੈਣੀ ਹੈ, ਜਿਸ ਦੇ ਨਾਲ ਕਿਸੇ ਬਾਹਰੀ ਵਿਅਕਤੀ ਦਾ ਵੀ ਤੁਹਾਡੇ ਉੱਪਰ ਹੱਥ ਹੋ ਸਕਦਾ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਭਰਾਵਾਂ ਦੇ ਨਾਲ, ਘਰ ਪਰਿਵਾਰ ਦੇ ਵਿੱਚ ਕਿਸੇ ਵੀ ਮੈਂਬਰ ਦੇ ਨਾਲ ਤੁਸੀਂ ਚੰਗੇ ਹੀ ਸੰਬੰਧ ਬਣਾ ਕੇ ਰੱਖਣੇ ਹਨ। ਉਹਨਾਂ ਦੇ ਨਾਲ ਗਲਤ ਬਾਣੀ ਦਾ ਕਦੇ ਵੀ ਪ੍ਰਯੋਗ ਨਾ ਕਰੋ, ਨਹੀਂ ਤਾਂ ਤੁਹਾਨੂੰ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ। ਚੰਗਾ ਬੋਲੋ, ਮਿੱਠਾ ਬੋਲੋ। ਤੁਹਾਡੇ ਵੱਲੋਂ ਕੀਤਾ ਹੋਇਆ ਗਲਤ ਵਿਹਾਰ ਤੁਹਾਡੇ ਬਣਦੇ ਕੰਮ ਨੂੰ ਵਿਗਾੜ ਸਕਦਾ ਹੈ ਤੇ ਗਲਤ ਵਿਵਹਾਰ ਦੇ ਨਾਲ ਇਸ ਲਈ ਜੋ ਵੀ ਕੰਮ ਕਰੋ ਪੂਰਾ ਸੋਚ ਸਮਝ ਕੇ ਕਰੋ। ਆਪਣੇ ਗੁੱਸੇ ਤੇ ਪੂਰਾ ਕੰਟਰੋਲ ਰੱਖੋ, ਆਪਣੇ ਵਿਹਾਰ ਨੂੰ ਚੰਗਾ ਬਣਾ ਕੇ ਰੱਖੋ, ਤਾਂ ਤੁਹਾਡੇ ਸਾਰੇ ਹੀ ਕੰਮ ਸਫਲਤਾਪੂਰਵਕ ਪੂਰੇ ਹੋ ਜਾਣਗੇ। ਅਤੇ ਨਾਲ ਹੀ ਨਾਲ ਇੱਕ ਗੱਲ ਦਾ ਹੋਰ ਤੁਸੀਂ ਧਿਆਨ ਰੱਖੋ ਕਿ ਤੁਸੀਂ ਬਹੁਤ ਜ਼ਿਆਦਾ ਕਿਸੇ ਤੇ ਵਿਸ਼ਵਾਸ ਨਾ ਕਰੋ। ਤੁਹਾਡਾ ਕੋਈ ਨਜ਼ਦੀਕੀ ਤੁਹਾਡੇ ਨਾਲ ਠੱਗੀ ਕਰ ਸਕਦਾ ਹੈ, ਤੁਹਾਨੂੰ ਧੋਖਾ ਦੇ ਸਕਦਾ ਹੈ। ਤੁਸੀਂ ਥੋੜ੍ਹਾ ਜਿਹਾ ਇਸ ਗੱਲ ਤੋਂ ਸਾਵਧਾਨ ਰਹਿਣਾ ਹੈ ਅਤੇ ਆਪਣੇ ਕੈਰੀਅਰ ਦੇ ਪ੍ਰਤੀ ਲਾਪਰਵਾਹੀ ਬਿਲਕੁਲ ਵੀ ਨਹੀਂ ਕਰਨੀ।
ਇਸ ਲਈ ਸਾਵਧਾਨੀ ਰੱਖਣਾ ਤੁਹਾਡੇ ਲਈ ਬੇਹੱਦ ਜ਼ਰੂਰੀ ਹੈ। ਜੇ ਗੱਲ ਕਰੀਏ ਲਾਈਫ ਦੀ ਕਿ ਪ੍ਰੇਮ ਵਰਗ ਦੀ, ਇਸ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਪਤੀ ਪਤਨੀ ਦੇ ਵਿੱਚ ਪ੍ਰੇਮ ਪਿਆਰ ਵਧੇਗਾ, ਚੰਗੇ ਸਬੰਧ ਬਣਨਗੇ। ਹੋਣ ਵਾਲੇ ਤੁਹਾਡੇ ਜੀਵਨ ਸਾਥੀ ਦਾ ਵੀ ਤੁਹਾਨੂੰ ਪੂਰਾ ਸਹਿਯੋਗ ਮਿਲ ਜਾਵੇਗਾ। ਤੁਹਾਡਾ ਪਰਿਵਾਰਿਕ ਵਾਤਾਵਰਣ ਖੁਸ਼ ਰਹੇਗਾ। ਕਾਰਜ ਵਿੱਚ ਤੁਹਾਨੂੰ ਖੁਸ਼ੀਆਂ ਹੀ ਖੁਸ਼ੀਆਂ ਮਿਲਣਗੀਆਂ ਤੇ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਪਰਿਵਾਰ ਦੇ ਲਈ, ਜੀਵਨ ਦੇ ਵਿਆਹ ਦੇ ਲਈ ਇਹ ਸਮਾਂ ਚੰਗਾ ਹੈ, ਤੁਹਾਡੇ ਪੱਖ ਦੇ ਵਿੱਚ ਹੈ। ਜੇਕਰ ਗੱਲ ਕੀਤੀ ਜਾਵੇ ਕਿ ਇਹ ਸਮਾਂ ਇਹ ਤਿੰਨ ਰਾਸ਼ੀਆਂ ਦੇ ਲਈ ਬਹੁਤ ਚੰਗਾ ਸਮਾਂ ਰਹੇਗਾ। ਬਿਜ਼ਨਸ ਵਪਾਰ ਸੰਬੰਧੀ ਕੋਈ ਵੱਡਾ ਖਜ਼ਾਨਾ ਤੁਹਾਡੇ ਹੱਥ ਲੱਗ ਸਕਦਾ ਹੈ, ਜਾਂ ਫਿਰ ਕੋਈ ਜਿਸ ਦਾ ਤੇਲ ਜਾਂ ਬਿਜ਼ਨਸ ਦਾ ਕੰਮ ਹੈ, ਉਸ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮੁਨਾਫਾ ਮਿਲ ਸਕਦਾ ਹੈ। ਇਸ ਸਮੇਂ ਦੇ ਵਿੱਚ ਆਪਣੀ ਮਿਹਨਤ ਨੂੰ ਜਾਰੀ ਰੱਖੋ, ਕੋਈ ਵੀ ਮੌਕਾ ਆਪਣੇ ਹੱਥੋਂ ਨਾ ਜਾਣ ਦੇਣਾ, ਕਿਉਂਕਿ ਇਹ ਸਮਾਂ ਤੁਹਾਡੀਆਂ ਉਚਾਈਆਂ ਨੂੰ ਛੂਹਣ ਵਾਲਾ ਹੈ। ਇਸ ਸਮੇਂ ਦੇ ਵਿੱਚ ਨੌਕਰੀ ਪੇਸ਼ੇ ਲੋਕਾਂ ਨੂੰ ਆਫਿਸ ਦੇ ਵਿੱਚ ਕੰਮਾਂ ਦੇ ਵਿੱਚ ਜੋ ਵੀ ਕੰਮ ਮਿਲੇਗਾ, ਉਸ ਨੂੰ ਸਮੇਂ ਦੇ ਪੂਰਾ ਕਰ ਪਾਓਗੇ। ਇਸ ਦੇ ਨਾਲ ਤੁਹਾਡੇ ਜਿਹੜੇ ਵੀ ਕੋਈ ਅਧਿਕਾਰੀ ਵਰਗ ਹਨ, ਉਹ ਤੁਹਾਡੇ ਤੋਂ ਖੁਸ਼ ਹੋਣਗੇ, ਤੁਹਾਡੇ ਕੰਮ ਦੀ ਤਾਰੀਫ ਕਰਨਗੇ। ਇਸ ਨਾਲ ਕੀ ਹੋਵੇਗਾ ਕਿ ਤੁਹਾਡੀ ਪ੍ਰਮੋਸ਼ਨ ਜਾਂ ਟਰਾਂਸਫਰ ਹੋਣ ਦੇ ਵੀ ਯੋਗ ਬਣ ਜਾਣਗੇ, ਜੋ ਤੁਹਾਡੇ ਲਈ ਬਹੁਤ ਹੀ ਸੁੱਖ ਸੁਵਿਧਾ ਪ੍ਰਾਪਤ ਲੈ ਕੇ ਆਉਣਗੇ, ਜੋ ਤੁਹਾਡੇ ਲਈ ਸੁੱਖ ਸੁਵਿਧਾ ਦਾ ਸਮਾਂ ਲੈ ਕੇ ਆਉਣਗੇ। ਇਸ ਨਾਲ ਤੁਹਾਡੀ ਆਰਥਿਕ ਸਥਿਤੀ ਮਜ਼ਬੂਤ ਹੋ ਜਾਵੇਗੀ। ਆਰਥਿਕ ਸਥਿਤੀ ਜੇਕਰ ਮਜ਼ਬੂਤ ਹੋਵੇਗੀ ਤਾਂ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਅਸੀਂ ਹਮੇਸ਼ਾ ਖੁਸ਼ ਰਹਾਂਗੇ। ਜੋ ਲੋਕ ਨੌਕਰੀ ਦੀ ਤਲਾਸ਼ ਦੇ ਵਿੱਚ ਹਨ, ਉਹਨਾਂ ਨੂੰ ਮਨਚਾਹੀ ਨੌਕਰੀ ਮਿਲ ਜਾਵੇਗੀ। ਜੇਕਰ ਕਿਸੇ ਨੇ ਕੋਈ ਇੰਟਰਵਿਊ ਦਿੱਤਾ ਸੀ ਤਾਂ ਇੰਟਰਵਿਊ ਦੇ ਵਿੱਚ ਤੁਹਾਨੂੰ ਚੰਗੇ ਨੰਬਰ ਮਿਲ ਜਾਣਗੇ। ਨੌਕਰੀ ਤੁਹਾਨੂੰ ਮਿਲਣ ਦੀ ਪੂਰੀ ਸੰਭਾਵਨਾ ਹੈ। ਨੌਕਰੀ ਪੇਸ਼ਾ ਲੋਕਾਂ ਦੇ ਪ੍ਰਮੋਸ਼ਨ ਵੀ ਮਿਲ ਸਕਦੀ ਹੈ। ਉਹਨਾਂ ਦੀ ਆਰਥਿਕ ਸਥਿਤੀ ਮਜ਼ਬੂਤ ਹੋਵੇਗੀ। ਇਹ ਸਮਾਂ ਤੁਹਾਡੇ ਲਈ ਲਾਭ ਲੈਣ ਵਾਲਾ ਹੈ। ਜੋ ਵੀ ਤੁਹਾਨੂੰ ਮੌਕਾ ਮਿਲੇ, ਇਹ ਸਮਾਂ ਤੁਹਾਡੇ ਪੱਖ ਵਿੱਚ ਹੈ, ਇਸ ਨੂੰ ਹੱਥੋਂ ਨਾ ਜਾਣ ਦੇਣਾ। ਸੋ ਇਹਨਾਂ ਤਿੰਨ ਰਾਸ਼ੀਆਂ ਦੇ ਲਈ ਇਹ ਸਮਾਂ ਬਹੁਤ ਲਾਭਕਾਰੀ ਰਹਿਣ ਵਾਲਾ ਹੈ, ਇਸ ਲਈ ਸਮੇਂ ਦਾ ਭਰਪੂਰ ਲਾਭ ਉਠਾਓ। ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।